ਸੁਮਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਗੁਰ ਹਰਿ ਕ੍ਰਿਸ਼ਨ ਮਨਾਏ ਬਹੋਰੀ। ਗੁਰ ਤੇਗ ਬਹਾਦਰ ਪਰਮ ਕਿਰਪਾਲਾ, ਪਰਮ ਕਿਰਪਾਲਾ। Guru Gobind Singh ਬਿਸਾਲਾ। ਤਰੋਂ ਤਰਾਂ ਪਰ ਪੁਨ ਪੁਨ ਸੀਸਾ, ਪੁਨ ਪੁਨ ਸੀਸਾ। ਬੰਦੋ ਬਾਰ ਬਾਰ ਜਗਦੀਸ਼ਾ। ਜਿਸ ਮਹਿ ਅੰਮ੍ਰਿਤ ਗਿਆਨ ਹੈ, ਮਾਨਕ ਭਗਤ ਵੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਉਦਦ ਬੰਦੋ ਕਰ ਅਨੁਰਾਗ। ਏਕ ਓੰਕਾਰਾ ਸਤਿਗੁਰ ਤੈ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ, ਵਿਘਨ ਵਿਨਾਸ਼ਨ ਸੋਏ। ਏਕ ਓੰਕਾਰਾ ਸਤਿਗੁਰ ਤੈ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ, ਵਿਘਨ ਵਿਨਾਸ਼ਨ ਸੋਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚੌਪਈ। ਤਉ ਸਤਿਗੁਰੂ ਜਬ ਗਏ ਅਗੇਰੇ, ਟੁਕੇ ਮਾਛੀਵਾੜੀ ਨੇੜੇ। ਸਤਿਗੁਰੂ ਕੋ ਗਇਓ ਪਠਾਨ ਬਹਾਏ, ਲਾਇਓ ਖੱਤਰੀ ਗੁਲਾਬੇ ਬੁਲਾਏ। ਤਉ ਸਤਿਗੁਰੂ ਜਬ ਗਏ ਅਗੇਰੇ, ਟੁਕੇ ਮਾਛੀਵਾੜੇ ਨੇੜੇ। ਸਤਿਗੁਰੂ ਕੋ ਗਇਓ ਪਠਾਨ ਬਹਾਏ, ਲਾਇਓ ਖੱਤਰੀ ਗੁਲਾਬੇ ਬੁਲਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੀ ਹਜ਼ੂਰੀ ਵਿੱਚ ਨਿਵਾਜੀ ਗੁਰੂ ਰੂਪ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਪਿਛਲੇ ਕੁਝ ਕੁ ਦਿਨਾਂ ਤੋਂ ਪ੍ਰਾਚੀਨ ਪੰਥ ਪ੍ਰਕਾਸ਼ ਭਾਈ ਪੰਥ ਸਿੰਘ, Bhai rattan singh ji bhangu ਵੱਲੋਂ ਰਚਿਆ ਹੋਇਆ ਗ੍ਰੰਥ, ਜਿਸ ਦੀ ਆਪ ਸਭ ਲੜੀਵਾਰ ਕਥਾ ਸ਼ਰਵਣ ਕਰ ਰਹੇ ਹੋ। ਗੁਰੂ ਪਿਆਰਿਓ, ਅੱਜ ਦਾ ਜਿਹੜਾ ਵਿਸ਼ੇਸ਼ ਦਿਨ ਹੈ, ਅੱਜ ਦੇ ਦਿਨ ਦਾ ਜਿਹੜਾ ਮਹਾਨ ਇਤਿਹਾਸ ਹੈ, ਛੋਟੇ ਸਾਹਿਬਜ਼ਾਦੇ ਦਾਸ ਨੇ ਪਰਸੋਂ ਬੇਨਤੀ ਕੀਤੀ ਸੀ, ਉਹਨਾਂ ਨੂੰ ਮੋਰਿੰਡੇ ਜੇਲ੍ਹ ਵਿੱਚ ਰੱਖਿਆ ਸੀ ਤੇ ਅੱਜ ਦੇ ਦਿਨ ਸੂਬਾ ਵਜ਼ੀਰ ਖਾਨ ਜਿਹੜਾ ਹੈ ਨਾ, ਉਹ ਆਪਣੀ ਫੌਜਾਂ ਨੂੰ ਭੇਜਦਾ ਹੈ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰੀ ਜੀ ਨੂੰ ਠੰਡੇ ਬੁਰਜ ਦੇ ਵਿੱਚ ਕੱਲ੍ਹ ਦੀ ਰਾਤ ਨੂੰ ਰੱਖਿਆ ਹੈ। ਕਹਿੰਦੇ ਜਿਹੜਾ ਠੰਡਾ ਬੁਰਜ ਸੀ ਨਾ, ਉਹ ਇੰਜ ਜਾਪਦਾ ਸੀ ਜਿਵੇਂ ਅੱਜ ਦੇ ਸਮੇਂ ਵਿੱਚ ਏਸੀ ਵਾਲਾ ਜਿਵੇਂ ਕਮਰਾ ਹੁੰਦਾ ਨਾ, ਗੈਸਟ ਹਾਊਸ, ਉਹ ਉਸ ਸਮੇਂ ਦਾ ਏਸੀ ਵਾਲਾ ਗੈਸਟ ਹਾਊਸ ਸੀ। ਕਹਿੰਦੇ ਠੰਡੇ ਬੁਰਜ ਦੇ ਨਾਲ ਇੱਕ ਦਰਿਆ ਜਾਂਦਾ ਸੀ। ਗਰਮੀ ਵਿੱਚ ਜਿਹੜਾ ਵਜ਼ੀਰ ਖਾਨ ਸੀ ਨਾ, ਉਸ ਠੰਡੇ ਬੁਰਜ ਵਿੱਚ ਦਿਹਾੜੀ ਕੱਟਦਾ ਸੀ, ਭਾਵ ਇੰਨਾ ਠੰਡਾ ਉਹ ਸੀ। ਤੇ ਇਹ ਪੋਹ ਦੇ ਮਹੀਨੇ ਵਿੱਚ ਨਿੱਕੇ ਸੱਤ ਤੇ ਨੌ ਸਾਲ ਦੀ ਉਮਰ ਦੇ ਬਾਲਕ ਤੇ ਨਾਲ ਬਜ਼ੁਰਗ ਮਾਂ, ਉਹਨਾਂ ਨੂੰ ਇੰਨੀ ਠੰਡ ਦੇ ਵਿੱਚ ਉਸ ਠੰਡੇ ਬੁਰਜ ਵਿੱਚ ਰੱਖਿਆ ਗਿਆ।
ਤੇ ਅੱਜ ਦੇ ਦਿਨ ਉਹਨਾਂ ਦੀ ਪਹਿਲੀ ਪੇਸ਼ੀ ਹੋਈ। ਅੰਮ੍ਰਿਤ ਵੇਲਾ ਕੁਝ ਕੁ ਸਿਪਾਹੀ ਮਾਤਾ ਜੀ ਕੋਲ ਆਏ, ਕਹਿੰਦੇ ਮਾਤਾ ਜੀ ਬਾਲਕਾਂ ਨੂੰ ਤਿਆਰ ਕਰੋ। ਮਾਤਾ ਜੀ ਪੁੱਛਣ ਲੱਗੇ ਕਿੱਥੇ ਨੂੰ ਜਾਣਾ ਹੈ? ਕਹਿੰਦੇ ਇਹਨਾਂ ਨੂੰ ਕਚਹਿਰੀ ਵਿੱਚ ਲੈ ਜਾਣਾ ਹੈ। ਮਹਾਰਾਜ ਜੀ ਕਹਿੰਦੇ ਕਚਹਿਰੀ ਵਿੱਚ ਚੋਰਾਂ ਨੂੰ ਲਿਆ ਲੈ ਕੇ ਜਾਇਆ ਜਾਂਦਾ ਹੈ, ਇਹ ਨਿੱਕੇ ਨਿੱਕੇ ਬਾਲਾਂ ਦਾ ਕਚਹਿਰੀ ਵਿੱਚ ਕੀ ਕੰਮ? ਕਹਿਣ ਲੱਗੇ ਮਾਤਾ ਹੁਕਮ ਹੈ, ਹੁਕਮ ਮੰਨਣਾ ਪਵੇਗਾ। ਤਾਂ ਫਿਰ ਮਾਤਾ ਗੁਜਰੀ ਜੀ ਨਿੱਕੇ ਦੋ ਸਾਹਿਬਜ਼ਾਦਿਆਂ ਨੂੰ ਤਿਆਰ ਕਰਦੇ ਨੇ, ਕਹਿੰਦੇ ਪੁੱਤਰੋ ਭੁੱਲਿਓ ਨਾ, ਤੁਹਾਡੇ ਵੱਡ ਵਡੇਰੇ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਸੀਸ ਦੇ ਦਿੱਤਾ ਲੇਕਿਨ ਧਰਮ ਨਹੀਂ ਛੱਡਿਆ। ਤੁਹਾਡੇ ਦਾਦਾ ਜੀ ਧੰਨ ਗੁਰੂ ਤੇਗ ਬਹਾਦਰ ਜੀ ਸਿਰ ਦੇ ਦਿੱਤਾ ਪਰ ਸਿਰ ਨਾ ਕੀਆ, ਸਿਰ ਦੇ ਦਿੱਤਾ ਲੇਕਿਨ ਆਪਣੇ ਪੰਥ ਨੂੰ ਨਾ ਛੱਡਿਆ। ਕਹਿੰਦੇ ਉਹਨਾਂ ਦੀ ਸ਼ਹਾਦਤ ਨੂੰ ਨਾ ਭੁੱਲਿਓ। ਹੁਣ ਨਿੱਕੇ ਦੋ ਸਾਹਿਬਜ਼ਾਦੇ ਫੌਜ ਦੇ ਨਾਲ ਕਚਹਿਰੀ ਵੱਲ ਨੂੰ ਗਏ ਨੇ। ਜਿਹੜੀ ਕਚਹਿਰੀ ਦੀ ਸੀ ਨਾ, ਕਚਹਿਰੀ ਦਾ ਵੱਡਾ ਦਰਵਾਜ਼ਾ ਬੰਦ ਹੈ ਤੇ ਛੋਟਾ ਦਰਵਾਜ਼ਾ ਖੋਲ੍ਹਿਆ ਹੋਇਆ ਹੈ, ਤਾਂ ਕਿ ਜੋ ਵੀ ਛੋਟੇ ਦਰਵਾਜ਼ੇ ਤੋਂ ਅੰਦਰ ਆਵੇਗਾ ਸਿਰ ਝੁਕਾ ਕੇ ਵਜ਼ੀਰ ਖਾਨ ਦੇ ਫਿਰ ਅੰਦਰ ਨੂੰ ਆਵੇਗਾ। ਜਿਹੜੀ ਉਹਨਾਂ ਦੀ ਫੌਜ ਸੀ ਸਿਰ ਝੁਕਾ ਕੇ ਅੰਦਰ ਨੂੰ ਗਈ ਹੈ। ਧੰਨ ਕਲਗੀਧਰ ਪਿਤਾ ਜੀ ਦੇ ਛੋਟੇ ਦੋ ਫਰਜ਼ੰਦ, ਉਹ ਵਜ਼ੀਰ ਖਾਨ ਸੂਬਾ ਏ ਸਰਹੰਦ, ਉਹਨੂੰ ਜੁੱਤੀ ਦੀ ਨੋਕ ਦਿਖਾਉਂਦਿਆਂ ਹੋਇਆ ਪਹਿਲੇ ਜੁੱਤੀ ਨੂੰ ਅੰਦਰ ਰੱਖਿਆ, ਫਿਰ ਛਾਤੀ ਨੂੰ ਪਿੱਛਾਂ ਵਾਲੇ ਪਾਸੇ ਕਰਕੇ ਅੰਦਰ ਨੂੰ ਵੜੇ ਨੇ। ਜਿਹੜਾ ਸਰਹੰਦ ਸਰਕਾਰ, ਸਰਹੰਦ ਦਾ ਸੂਬਾ ਸਭ ਤੋਂ ਸ਼ਕਤੀਸ਼ਾਲੀ ਸੂਬਾ, ਉਹਨੂੰ ਜੁੱਤੀ ਦੀ ਨੋਕ ਦਿਖਾਈ ਹੈ ਸੱਤ ਤੇ ਨੌ ਸਾਲ ਦੇ ਬੱਚਿਆਂ ਨੇ। ਤੇ ਅੰਦਰ ਜਾਂਦਿਆਂ ਹੀ ਗੁਰੂ ਦੀ ਬਖਸ਼ੀ ਹੋਈ ਫਤਿਹ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗਜਾਉਂਦੇ ਨੇ। ਇਹ ਗੱਲ ਜਦੋਂ ਸੁਣੀ ਨਾ, ਕਹਿੰਦੇ ਵਜ਼ੀਰ ਖਾਨਾ ਖਾਨ ਤਿਲਮਿਲਾ ਉੱਠਿਆ। ਉਹ ਕਹਿਣ ਲੱਗਾ, ਜਿਹੜਾ ਸੁੱਚਾ ਆਨੰਦ ਸੀ ਉਹਦਾ ਦਰਬਾਰ ਦਾ ਜਿਹੜਾ ਸੀ ਮੇਨ, ਉਹ ਕਹਿਣ ਲੱਗਾ ਬੱਚਿਓ ਇਹ ਤੁਹਾਡੇ ਪਿਓ ਦਾ ਦਰਬਾਰ ਨਹੀਂ, ਇੱਥੇ ਤੁਹਾਡੇ ਪਿਓ ਦੀ ਫਤਿਹ ਨਹੀਂ ਚੱਲਣੀ। ਤੇ ਇਤਿਹਾਸ ਵਿੱਚ ਜ਼ਿਕਰ ਹੈ ਉਸ ਸਮੇਂ ਬਾਬਾ ਫਤਿਹ ਸਿੰਘ ਸਾਹਿਬ ਮਹਾਰਾਜ ਜੀ ਕਹਿੰਦੇ ਨੇ, ਕਹਿੰਦੇ ਇਹ ਜਿਹੜੀ ਫਤਿਹ ਹੈ ਨਾ, ਇਹ ਗੁਰੂ ਦੀ ਫਤਿਹ ਹੈ ਤੇ ਤਿੰਨਾਂ ਜਹਾਨਾਂ ਵਿੱਚ ਚੱਲਦੀ ਹੈ, ਇਸ ਤੋਂ ਵੱਧ ਕੋਈ ਹੋਰ ਫਤਿਹ ਨਹੀਂ। ਇੰਜ ਕਰਕੇ ਫਿਰ ਜਿਹੜਾ ਸੂਬੇ ਸਰਹੰਦ ਨੂੰ ਛੋਟੇ ਸਾਹਿਬਜ਼ਾਦਿਆਂ ਨੇ ਮੂੰਹ ਤਰੋੜਨ ਦਾ ਜਵਾਬ ਦਿੱਤਾ। ਬੜੀਆਂ ਲਾਲਚਾਂ ਦਿੱਤੀਆਂ ਗਈਆਂ ਕਿ ਕੀ ਕਰੋਗੇ ਇਸ ਰਸਤੇ ਵਿੱਚ ਜਾ ਕੇ, ਆਖਰ ਵੀ ਤੁਹਾਨੂੰ ਸ਼ਹੀਦ ਕਰਨਾ ਕਰਨਾ ਕੀਤਾ ਜਾਵੇਗਾ, ਕੁਝ ਮੋਹਰਾਂ ਲੈ ਲਵੋ, ਪੈਸਾ ਲੈ ਲਵੋ। ਬੜੀਆਂ ਲਾਲਚਾਂ ਦਿੱਤੀਆਂ ਗਈਆਂ ਸੱਤ ਤੇ ਨੌ ਸਾਲ ਦੇ ਬੱਚਿਆਂ ਨੂੰ, ਲੇਕਿਨ ਧੰਨ ਗੁਰੂ ਕਲਗੀਧਰ ਦੇ ਪਿਤਾ ਦੇ ਲਾਲ ਡੋਲੇ ਨਹੀਂ। ਕਹਿੰਦੇ ਕਵੀ ਰਾਜ ਕਵੀ ਸੰਤੋਖ ਸਿੰਘ ਜੀ ਬੜਾ ਸੋਹਣਾ ਬਚਨ ਗੁਰਪ੍ਰਤਾਪ ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਦਰਜ ਕਰਦੇ ਨੇ। ਕਹਿੰਦੇ ਜਿਹੜਾ ਵਜ਼ੀਰ ਖਾਨ ਸੀ ਨਾ, ਛੋਟੇ ਸਾਹਿਬਜ਼ਾਦਿਆਂ ਨੂੰ ਕਹਿੰਦਾ ਕਿ ਤੁਹਾਡਾ ਜਿਹੜਾ ਪਿਓ ਹੈ ਨਾ, ਉਸ ਨੂੰ ਚਮਕੌਰ ਸਾਹਿਬ ਦੀ ਗੜੀ ਵਿੱਚ ਘੇਰ ਕੇ ਮਾਰ ਲਿਆ ਹੈ।
ਪਿਤਾ ਤੁਮਾਰਾ ਚਮਕੌਰ ਗੜ੍ਹ ਮੇ ਕੇਰ ਕੇ ਮਾਰ ਦਿੱਤਾ ਹੈ। ਇੰਜ ਉਹ ਜਿਹੜਾ ਵਜ਼ੀਰ ਖਾਨ ਹੈ ਬਚਨ ਕਰਦਾ ਹੈ ਤੇ ਅੱਗੋਂ ਸਾਹਿਬਜ਼ਾਦੇ ਜਵਾਬ ਦਿੰਦੇ ਨੇ ਵਜ਼ੀਰ ਖਾਨ, ਜਿਹੜੇ ਸਾਧੂ ਮਹਾਂਪੁਰਸ਼ ਗੁਰੂ ਪਰਮੇਸ਼ਰ ਹੁੰਦੇ ਨੇ ਨਾ, ਇਹ ਆਪਣੀ ਮੌਜ ਵਿੱਚ ਆਉਂਦੇ ਨੇ ਤੇ ਆਪਣੀ ਮੌਜ ਵਿੱਚ ਜਾਂਦੇ ਨੇ। ਧੰਨ ਗੁਰੂ ਕਲਗੀਧਰ ਪਿਤਾ ਜੀ ਕਹਿੰਦੇ ਨੇ ਨਾ ਆਪਣੀ ਬਾਣੀ ਵਿੱਚ, ਮੈਂ ਹੂੰ ਪਰਮ ਪੁਰਖ ਦਾਸਾ, ਵੇਖਣ ਆਇਓ ਜਗਤ ਤਮਾਸ਼ਾ। ਇਹ ਜਿਹੜਾ ਦੇਸ਼ ਹੈ, ਜਿਹੜਾ ਜੀਵਨ ਚੱਲ ਰਿਹਾ, ਇਹਨੂੰ ਤਮਾਸ਼ਾ ਮਹਾਰਾਜ ਜੀਆਂ ਨੇ ਕਿਹਾ। ਇੰਜ ਵਜ਼ੀਰ ਖਾਨ ਨੂੰ ਮੂੰਹ ਤਰੋੜਨ ਦਾ ਜਵਾਬ ਦਿੱਤਾ ਗਿਆ। ਤਾਂ ਫਿਰ ਵਜ਼ੀਰ ਖਾਨ ਨੇ ਸਜ਼ਾ ਦਿੱਤੀ, ਇਹਨਾਂ ਨੂੰ ਰਾਤ ਫਿਰ ਠੰਡੇ ਬੁਰਜ ਵਿੱਚ ਰੱਖੋ, ਜਦੋਂ ਠੰਡ ਚੜ੍ਹੇਗੀ ਤੇ ਇਹਨਾਂ ਦੀ ਆਕੜ ਟੁੱਟੇਗੀ। ਇਹ ਅੱਜ ਦੇ ਦਿਨ ਦਾ ਜਿਹੜਾ ਮਹਾਨ ਇਤਿਹਾਸ ਆਪ ਜੀ ਨੇ ਸੰਖੇਪ ਵਿੱਚ ਸ਼ਰਵਣ ਕੀਤਾ ਹੈ। ਤੇ ਆਓ ਹੁਣ ਲੜੀਵਾਰ ਜਿਹੜੀ ਕਥਾ ਆਰੰਭ ਹੋਈ ਹੈ ਉਹ ਹੁਣ ਅੱਗੇ ਨੂੰ ਸ਼ਰਵਣ ਕਰੀਏ। ਮਨ ਨੂੰ ਇਕਾਗਰਤਾ ਕਰਕੇ ਆਓ ਹੁਣ ਕਥਾ ਸ਼ਰਵਣ ਕਰੀਏ।
ਚੌਪਈ ਤਉ ਸਤਿਗੁਰੂ ਜਬ ਗਏ ਅਗੇਰੇ।
ਗੁਰੂ ਪਿਆਰਿਓ, ਆਪ ਜੀ ਨੇ ਇਤਿਹਾਸ ਸ਼ਰਵਣ ਕੀਤਾ ਕਿ ਕਿਵੇਂ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਆਨੰਦਾਂ ਦੀ ਪੁਰੀ ਨੂੰ ਛੱਡਿਆ, ਫਿਰ ਸਰਸਾ ਦੇ ਕੰਢੇ ਵਿੱਚ ਜਿਹੜਾ ਯੁੱਧ ਕੀਤਾ ਹੈ, ਉਸ ਤੋਂ ਬਾਅਦ ਰੋਪੜ ਦੇ ਹੁੰਦਿਆਂ ਹੋਇਆਂ ਚਮਕੌਰ ਸਾਹਿਬ ਆਏ ਨੇ। ਫਿਰ ਚਮਕੌਰ ਸਾਹਿਬ ਮਹਾਨ ਯੁੱਧ ਤੇ ਚਮਕੌਰ ਦੀ ਗੜੀ ਨੂੰ ਛੱਡ ਕੇ ਹੁਣ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਜਿਹੜਾ ਮਾਛੀਵਾੜੇ ਦੇ ਜੰਗਲਾਂ ਵਿੱਚ ਗਏ ਨੇ, ਉਹ ਇਤਿਹਾਸ ਹੁਣ ਸ਼ਰਵਣ ਕਰ ਲਿਓ। ਭਾਈ ਰਤਨ ਸਿੰਘ ਪੰਗੂ ਜੀ ਲਿਖ ਰਹੇ ਨੇ।
ਟੁਕੇ ਮਾਛੀਵਾੜੇ ਨੇੜੇ।
ਭਾਈ ਰਤਨ ਸਿੰਘ ਪੰਗੂ ਜੀ ਲਿਖਦੇ ਨੇ, ਕਹਿੰਦੇ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਗੜੀ ਤੋਂ ਨਿਕਲ ਕੇ ਜਿਹੜਾ ਰਸਤੇ ਰਸਤੇ ਵਿੱਚ ਜਿਹੜਾ ਮਾਹੀ ਮਿਲਿਆ ਸੀ ਨਾ, ਜਿਹੜੇ ਮੱਝਾਂ ਚਰਾ ਚਰਾ ਰਿਹਾ ਸੀ, ਜਿਹਨੂੰ ਮਹਾਰਾਜ ਜੀ ਨੇ ਆਪਣਾ ਬੇਸ਼ਕੀਮਤੀ ਖੰਜਰ ਬਖਸ਼ਿਆ, ਉਸ ਤੋਂ ਬਾਅਦ ਹੁਣ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਮਾਛੀਵਾੜੇ ਪੁੱਜ ਗਏ।
ਸਤਿਗੁਰੂ ਕੋ ਗਇਓ ਪਠਾਨ ਬਹਾਏ।
ਤੇ ਪਿੱਛੇ ਪਿੱਛੇ ਜਿਹੜੇ ਪਠਾਨ ਸੀ ਨਾ, ਉਹ ਵੀ ਧੰਨ ਗੁਰੂ ਕਲਗੀਧਰ ਪਿਤਾ ਜੀ ਦੇ ਨਾਲ ਆ ਗਏ।
ਲਾਇਓ ਖੱਤਰੀ ਗੁਲਾਬੇ ਬੁਲਾਏ।
ਹੁਣ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਨੇ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਤੇ ਭਾਈ ਮਾਨ ਸਿੰਘ ਜੀ ਨੂੰ ਭੇਜਿਆ ਹੈ। ਜਿਹੜਾ ਗੁਲਾਬਾ ਮਸੰਦ ਹੈ ਗੁਰੂ ਘਰ ਤੋਂ ਜਿਸਨੇ ਬੜਾ ਖਾਧਾ ਹੈ, ਮਹਾਰਾਜ ਜੀ ਨੇ ਦੋ ਤਿੰਨਾਂ ਸਿੰਘਾਂ ਨੂੰ ਭੇਜਿਆ, ਜਾਓ ਜਾ ਕੇ ਗੁਲਾਬੇ ਮਸੰਦ ਨੂੰ ਬੁਲਾ ਲਿਆਓ।
ਦੋਹਰਾ। ਸੁਨੋ ਸਾਖੀ ਮਾਛੀਵਾੜੇ, ਗੁਰ ਬਹੇ ਖੱਤਰੀ ਘਰ ਜਾਏ।
ਭਾਈ ਰਤਨ ਸਿੰਘ ਪੰਗੂ ਜੀ ਕਹਿੰਦੇ ਨੇ, ਕਹਿੰਦੇ ਆਓ ਹੁਣ ਜਿਹੜੀ ਮਾਛੀਵਾੜੀ ਦੀ ਸਾਖੀ ਸੁਣੋ ਕਿ ਕਿਵੇਂ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਗੁਲਾਬੇ ਖੱਤਰੀ ਦੇ ਘਰ, ਮਸੰਦ ਦੇ ਘਰ ਜਾ ਕੇ ਦਿਨ ਬਿਤਾਉਂਦੇ ਨੇ ਤੇ ਉਹਦੀ ਪ੍ਰੀਖਿਆ ਲੈਂਦੇ ਨੇ।
ਪਠਾਨ ਸੈਯਦ ਖਿਜਮਤ ਕਰੀ, ਗੁਰ ਤੋਰੇ ਸਿਰੋਂ ਉਠਾਏ।
ਤੇ ਕਿਵੇਂ ਭਾਈ ਗਨੀ ਖਾਂ ਤੇ ਨਬੀ ਖਾਂ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਨੂੰ Uch Da Peer ਬਣਾ ਕੇ ਅੱਗੇ ਨੂੰ ਜਿਹੜਾ ਰਸਤਾ ਤੈਅ ਕਰਦੇ ਨੇ, ਉਹ ਹੁਣ ਸਾਖੀ ਆਪ ਜੀਆਂ ਨੇ ਸ਼ਰਵਣ ਕਰਨੀ ਹੈ।
ਚੌਪਈ ਪੁਨ ਕੁਛ ਕਰਿਓ ਅੱਗੇ ਪ੍ਰਸਾਦ।
ਕਹਿੰਦੇ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਨੂੰ ਜਦੋਂ ਗੁਲਾਬਾ ਮਸੰਦ ਮਿਲਣ ਆਇਆ ਨਾ, ਤੇ ਉਹ ਕੁਝ ਕੁ ਪ੍ਰਸਾਦ ਜਿਹੜਾ ਖਾਣ ਵਾਸਤੇ ਲੰਗਰ ਲਿਆ ਕੇ ਮਹਾਰਾਜ ਜੀ ਦੇ ਸਾਹਮਣੇ ਰੱਖਦਾ ਹੈ।
ਸੋ ਮੁਖ ਪਾਇਓ ਕਰ ਗੁਰ ਯਾਦ।
ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਉਸ ਅਕਾਲ ਪੁਰਖ ਪਰਮੇਸ਼ਰ ਨੂੰ ਯਾਦ ਕਰਕੇ ਜਿਹੜਾ ਫਿਰ ਲੰਗਰ ਹੈ ਉਹ ਛਕਦੇ ਨੇ।
ਸੰਝ ਭਈ ਤੋ ਅੰਦਰ ਆਣੇ।
ਸੰਝ ਭਾਵ ਸੰਧਿਆ ਵੇਲੇ ਦਾ ਸਮਾਂ। ਹੁਣ ਸੰਧਿਆ ਵੇਲੇ ਦਾ ਸਮਾਂ ਹੋਇਆ ਹੈ ਤੇ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਉਹ ਗੁਲਾਬੇ ਮਸੰਦ ਦੇ ਗ੍ਰਹਿ ਵਿਖੇ ਚਰਨ ਪਾਏ ਨੇ।
ਮਧ ਹਵੇਲੀ ਭਏ ਟਿਕਾਣੇ।
ਜਿਹੜਾ ਉਹਦਾ ਗ੍ਰਹਿ ਸੀ ਨਾ, ਘਰ ਸੀ, ਹਵੇਲੀ ਸੀ, ਉਹਦੇ ਵਿੱਚ ਜਿਹੜਾ ਸਭ ਤੋਂ ਉੱਚਾ ਸਥਾਨ ਸੀ, ਉੱਚੀ ਥਾਂ ਸੀ, ਉੱਥੇ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਨੇ ਜਾ ਕੇ ਟਿਕਾਵ ਕੀਤਾ।
ਇਕ ਦੋ ਤਹਿ ਸਿੰਘ ਚਲ ਆਏ।
ਤੇ ਪਿੱਛੇ ਪਿੱਛੇ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਤੇ ਭਾਈ ਮਾਨ ਸਿੰਘ ਜੀ ਉਹ ਵੀ ਗੁਲਾਬੇ ਮਸੰਦ ਦੇ ਗ੍ਰਹਿ ਵਿਖੇ ਪੁੱਜ ਗਏ।
ਤੇ ਵੀ ਗੁਰੇ ਛੁਪਾਏ ਬਹਾਏ।
ਤੇ ਉਹ ਵੀ ਭਾਈ ਜਿਹੜਾ ਗੁਲਾਬਾ ਮਸੰਦ ਸੀ ਨਾ, ਉਹ ਤਿੰਨੋਂ ਸਿੰਘ ਹੁਣ ਗੁਲਾਬੇ ਮਸੰਦ ਦੇ ਗ੍ਰਹਿ ਵਿਖੇ ਰਹੇ ਨੇ।
ਇਕ ਦਿਨ ਗੁਰ ਬਕਰੋ ਮੰਗਵਾਓ।
ਕਹਿੰਦੇ ਹੁਣ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀਆਂ ਨੇ ਨਾ ਜਿਹੜਾ ਗੁਲਾਬਾ ਮਸੰਦ ਸੀ ਦੀ ਪ੍ਰੀਖਿਆ ਲੈਣੀ ਸੀ। ਵੈਸੇ ਜਿਹੜੀ ਇਹ ਕਥਾ ਜਿਹੜੀ ਡੂੰਘਾਈ ਨਾਲ ਹੈ ਉਹ ਗੁਰ ਪ੍ਰਤਾਪ ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਕਵੀ ਰਾਜ ਕਵੀ ਸੰਤੋਖ ਸਿੰਘ ਜੀ ਨੇ ਦਰਜ ਕੀਤੀ ਹੈ, ਲੇਕਿਨ ਇਸ ਗ੍ਰੰਥ ਵਿੱਚ ਸੰਖੇਪ ਰੂਪ ਨਾਲ ਟੂਕ ਮਾਤਰ ਜਿਹੜੀ ਉਹ ਇਤਿਹਾਸ ਦੱਸਿਆ ਹੋਇਆ ਹੈ। ਕਹਿੰਦੇ ਹੁਣ ਧੰਨ ਗੁਰੂ ਕਲਗੀਧਰ ਪਿਤਾ ਜੀ ਨੇ ਜਿਹੜਾ ਗੁਲਾਬੇ ਮਸੰਦ ਦੇ ਗਵਾਂਢੀ ਸੀ ਨਾਲ ਰਹਿਣ ਵਾਲੇ, ਉਹਨਾਂ ਦੇ ਮਹਾਰਾਜ ਜੀ ਨੇ ਪ੍ਰੀਖਿਆ ਲੈਣੀ ਸੀ ਕਿ ਇਹਨਾਂ ਦੇ ਅੰਦਰ ਕਿੰਨਾ ਸਬਰ ਹੈ, ਕਿਧਰੇ ਲਾਲਚ ਵਸ਼ ਹੋ ਕੇ ਸਾਡੀ ਸ਼ਿਕਾਇਤ ਜਿਹੜੀ ਵੈਰੀਆਂ ਨੂੰ ਨਾ ਲਗਾ ਦੇਣ। ਕਹਿੰਦੇ ਤਬ ਤਬ ਇੱਕ ਦਿਨ ਗੁਰ ਬੱਕਰੋ ਮੰਗਵਾਇਓ। ਕਹਿੰਦੇ ਫਿਰ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀਆਂ ਨੇ ਨਾ ਇੱਕ ਦਿਨ ਬੱਕਰੇ ਨੂੰ ਮੰਗਵਾਇਆ।
ਸਿੰਘਨ ਤੇ ਝਟਕੋ ਕਰਵਾਇਓ।
ਤੇ ਮਹਾਰਾਜ ਜੀਆਂ ਨੇ ਆਪਣੀ ਬੰਦੂਕ ਨਾਲ ਉਸ ਬੱਕਰੇ ਦਾ ਝਟਕਾ ਕੀਤਾ। ਕਹਿਣ ਲੱਗੇ ਜਦੋਂ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਬੰਦੂਕ ਨਾਲ ਬੱਕਰੇ ਦਾ ਝਟਕਾ ਕਰਨ ਲੱਗੇ ਨਾ, ਉਸ ਸਮੇਂ ਸਿੰਘ ਬੇਨਤੀ ਕਰਦੇ ਨੇ, ਮਹਾਰਾਜ ਜੀ ਕਿਰਪਾਨ ਨਾਲ ਝਟਕਾ ਹੋ ਸਕਦਾ ਹੈ। ਮਹਾਰਾਜ ਜੀ ਕਹਿੰਦੇ ਨਹੀਂ, ਬੰਦੂਕ ਨਾਲ ਕਰਨਾ ਤਾਂ ਕਿ ਰੋਲਾ ਪਵੇ ਤੇ ਅਸੀਂ ਇਹਨਾਂ ਦੀ ਪ੍ਰੀਖਿਆ ਲੈਣੀ ਹੈ।
ਜਿਮ ਸਤਿਗੁਰੂ ਝਟਕੋ ਪਰਖਾਵੇ।
ਕਹਿੰਦੇ ਫਿਰ ਬੱਕਰੇ ਦਾ ਝਟਕਾ ਕੀਤਾ, ਜਿਹੜੀ ਕੁਝ ਕੁ ਦੇ ਮਾਸ ਸੀ ਨਾ, ਮਾਸ ਮਹਾਰਾਜ ਜੀ ਨੇ ਨਾਲ ਗਵਾਂਢੀ ਸੀ, ਉਹ ਮੌਲਵੀ ਸੀ, ਮਹਾਰਾਜ ਜੀ ਨੇ ਉਹਦੇ ਘਰ ਸੁੱਟ ਦਿੱਤਾ।
ਸੁੱਟ ਸਖੀ ਕਰ ਤੁਰਕ ਗਿਰਾਵੇ।
ਜਿਹੜਾ ਨਾਲ ਗਵਾਂਢੀ ਵਿੱਚ ਜਿਹੜਾ ਮੌਲਵੀ ਤੁਰਕ ਰਹਿੰਦਾ, ਮਹਾਰਾਜ ਜੀ ਨੇ ਉਹਦੇ ਗ੍ਰਹਿ ਵਿਹੜੇ ਵਿੱਚ ਜਿਹੜਾ ਮਾਸ ਨੂੰ ਸੁੱਟਿਆ ਹੈ।
ਦੇਖ ਤੁਰਕ ਤੇ ਖੱਤਰੀ ਗਾਰੇ।
ਕਹਿੰਦੇ ਜਦੋਂ ਮੌਲਵੀ ਨੇ ਦੇਖਿਆ ਨਾ ਕਿ ਮਾਸ ਸੁੱਟ ਵਿਹੜੇ ਵਿੱਚ ਪਿਆ ਹੋਇਆ ਹੈ, ਤੇ ਉਸਨੇ ਬੜਾ ਰੌਲਾ ਪਾਇਆ।
ਹਮਰੇ ਕਰ ਤੋਂ ਹੱਡੀਆਂ ਢਾਰੇ।
ਗੁਲਾਬੇ ਮਸੰਦ ਨੂੰ ਕਹਿਣ ਲੱਗਾ, ਗੁਲਾਬਿਆ ਮੈਨੂੰ ਪਤਾ ਤੇਰੇ ਘਰ ਗੁਰੂ ਜੀ ਆਏ ਨੇ, ਲੇਕਿਨ ਇਹਦਾ ਭਾਵ ਇਹ ਨਹੀਂ ਕਿ ਤੂੰ ਮੇਰੇ ਘਰ ਜਿਹੜਾ ਮਾਸ ਨੂੰ ਸੁੱਟੇਗਾ।
ਦੋਹਰਾ ਤੋਂ ਖੱਤਰੀ ਸਤਿਗੁਰ ਕਹੀ ਮੇਹੋ ਮਾਰੋ ਅਤ।
ਕਹਿੰਦੇ ਹੁਣ ਜਿਹੜਾ ਗੁਲਾਬਾ ਮਸੰਦ ਸੀ ਨਾ, ਉਹ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਨੂੰ ਬੇਨਤੀ ਕਰਦਾ ਹੈ, ਕਹਿੰਦਾ ਜੀ ਮਹਾਰਾਜ ਜੀ, ਮੈਂ ਤੁਹਾਡਾ ਨਿਮਾਣਾ ਜਿਹਾ ਸਿੱਖ ਹਾਂ।
ਖਬਰ ਹੋਏ ਕਿਤ ਤੁਰਕ ਕੋ ਮਾਰੇ ਮੋਹ ਅਲਬਤ।
ਮਹਾਰਾਜ ਜੀ, ਜਿਹੜਾ ਤੁਸੀਂ ਇਹ ਵਰਤਾਰਾ ਕੀਤਾ ਨਾ, ਜੇ ਨਾ ਤੁਰਕਾਂ ਨੇ, ਜਿਹੜਾ ਮੌਲਵੀ ਇਹਨੇ ਤੁਰਕਾਂ ਨੂੰ ਖਬਰ ਪੁਜਾ ਦਿੱਤੀ ਤੇ ਫਿਰ ਤੁਰਕ ਮੇਰੀ ਬੜੀ ਬੁਰੀ ਹਾਲਤ ਕਰਨਗੇ, ਤੁਸੀਂ ਇਹ ਕਿਉਂ ਕੀਤਾ?
ਚੌਪਈ ਤੂੰ ਸਤਿਗੁਰ ਦਇ ਰੁਪਏ ਢਾਰ।
ਕਹਿੰਦੇ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀਆਂ ਦੇ ਕਮਰ ਕਸੇ ਵਿੱਚ ਕੁਝ ਕੁ ਮੋਹਰਾਂ ਸੀ। ਮਹਾਰਾਜ ਜੀਆਂ ਨੇ ਮੋਹਰਾਂ ਕੱਢੀਆਂ ਤੇ ਜਿਹੜਾ ਨਾਲ ਗੁਆਂਢੀ ਸੀ ਨਾ ਮੌਲਵੀ, ਉਹਦੇ ਵਿਹੜੇ ਵਿੱਚ ਸੁੱਟ ਦਿੱਤੀਆਂ।
ਸੋ ਚੁਗ ਕਾਜੀ ਰਹਿਓ ਮਸਟ ਮਾਰ।
ਤੇ ਜਿਹੜਾ ਉਹ ਕਾਜੀ ਸੀ ਨਾ ਮੌਲਵੀ, ਉਹ ਹੁਣ ਮੋਹਰਾਂ ਚੁਗਣ ਲੱਗ ਪਿਆ, ਭਾਵ ਉਹਨਾਂ ਮੋਹਰਾਂ ਨੂੰ ਚੁੱਕਣ ਲੱਗ ਪਿਆ। ਲਾਲ ਲੋਭੀ ਬੰਦਾ ਸੀ, ਲਾਲਚ ਵਸ਼ ਹੋ ਗਿਆ।
ਇਸੀ ਭਾਂਤ ਗੁਰ ਦਸ ਦਿਨ ਰਹਿਓ।
ਹੁਣ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਨੂੰ ਪਤਾ ਲੱਗਿਆ, ਜਿਹੜੇ ਕੋਲ ਕਾਲ ਰਹਿਣ ਵਾਲੇ ਨੇ ਲੋਭੀ ਲੋਕ ਨੇ, ਤੇ ਲੋਭੀ ਕਿਸੇ ਦਾ ਸੱਕਾ ਨਹੀਂ ਹੁੰਦਾ, ਜਿੱਥੋਂ ਮਾਇਆ ਮਿਲੇਗੀ ਲੋਭੀ ਉਸ ਪਾਸੇ ਵਿਕ ਜਾਵੇਗਾ। ਤਾਂ ਕਹਿੰਦੇ ਇਤਿਹਾਸ ਵਿੱਚ ਦਰਜ ਹੈ, ਦਸ ਦਿਨ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਗੁਲਾਬੇ ਮਸੰਦ ਦੇ ਗ੍ਰਹਿ ਵਿਖੇ ਰੁਕੇ।
ਤੂੰ ਸਤਿਗੁਰੂ ਤਹਿ ਚਲਨੋ ਚਾਹਿਓ।
ਕਹਿੰਦੇ ਹਜੇ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਨੇ ਆਪ ਨਹੀਂ ਕਿਹਾ ਕਿ ਅਸੀਂ ਜਾਣਾ ਹੈ, ਲੇਕਿਨ ਜਿਹੜਾ ਗੁਲਾਬਾ ਮਸੰਦ ਮਸੰਦ ਸੀ ਨਾ, ਉਹ ਆਪ ਹੀ ਇੱਕ ਕੱਪੜਾ ਤੇ ਕੁਝ ਕੁ ਭੇਟਾ ਮਾਇਆ ਮਹਾਰਾਜ ਜੀਆਂ ਨੂੰ ਆ ਕੇ ਦਿੰਦਾ ਹੈ ਤੇ ਕਹਿੰਦਾ, ਮਹਾਰਾਜ ਜੀ, ਹੁਣ ਇੰਨੀ ਕੁ ਸੇਵਾ ਪ੍ਰਵਾਨ ਕਰਨੀ। ਇਹ ਮਹਾਰਾਜ ਜੀਆਂ ਨੇ ਗੁਲਾਬੇ ਮਸੰਦ ਦੀ ਪ੍ਰੀਖਿਆ ਲੈਣੀ ਸੀ, ਜਿਸ ਵਿੱਚ ਗੁਲਾਬਾ ਮਸੰਦ ਉਤਰ ਨਾ ਸਕਿਆ।
ਤੋ ਪਠਾਨ ਸਹਿਤ ਸੈਯਦ ਰਲਵਾਇਓ।
ਤਾਂ ਫਿਰ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ, ਜਦੋਂ ਜਿਹੜਾ ਉਹ ਸੀ ਨਾ ਗੁਲਾਬਾ ਮਸੰਦ, ਉਹਨੇ ਆ ਕੇ ਮਹਾਰਾਜ ਜੀ ਨੂੰ ਬੇਨਤੀ ਕੀਤੀ, ਮਹਾਰਾਜ ਜੀ, ਇੰਨੀ ਕੁ ਸੇਵਾ ਪ੍ਰਵਾਨ ਕਰਨੀ। ਤਾਂ ਫਿਰ ਧੰਨ ਗੁਰੂ ਕਲਗੀਧਰ ਸਾਹਿਬ ਮਹਾਰਾਜ ਜੀ ਨੇ ਭਾਈ ਗਨੀ ਖਾਨ ਤੇ ਭਾਈ ਨਬੀ ਖਾਨ ਨੂੰ ਬੁਲਾ ਲਿਆ।
ਕਹਿ ਸਤਿਗੁਰ ਕੋ ਬਾਨੋ ਬਟਵਾਓ।
ਉਸ ਪਿੰਡ ਦੀ ਇੱਕ ਬੀਬੀ ਸੀ, ਉਸਨੇ ਧੰਨ ਗੁਰੂ ਕਲਗੀਧਰ ਸਾਹਿਬ ਮਹਾਰਾਜ ਜੀ ਨੂੰ ਕੱਪੜੇ ਦਾ ਥਾਨ ਦਿੱਤਾ ਸੀ, ਉਹ ਨੀਲੇ ਰੰਗ ਦਾ ਥਾਨ ਸੀ। ਮਹਾਰਾਜ ਜੀਆਂ ਨੇ ਉਹ ਥਾਨ ਭਾਈ ਗਨੀ ਖਾਨ ਤੇ ਨਬੀ ਖਾਨ ਨੂੰ ਦੇ ਦਿੱਤਾ ਤੇ ਕਿਹਾ ਕਿ ਇਸ ਦਾ ਜਾਓ ਜਾ ਕੇ ਬਾਨਾ ਬਣਵਾ ਲਿਆਓ।
ਢੋਲ ਹਾਜਨ ਕੀ ਲਈ ਬਣਵਾਈ।
ਗੁਰੂ ਪਿਆਰਿਓ, ਜਿਵੇਂ ਸਾਡੇ ਵਿੱਚ ਸੰਤ ਮਹਾਂਪੁਰਸ਼ ਹੁੰਦੇ ਨੇ ਨਾ, ਜਿਵੇਂ ਮੁਸਲਮਾਨਾਂ ਵਿੱਚ ਹਾਜੀ ਹੁੰਦੇ ਨੇ ਆਪਣੇ ਧਰਮ ਦੇ ਜਿਹੜੇ ਬੜੇ ਪੱਕੇ, ਜਿਵੇਂ ਸੰਤ ਮਹਾਂਪੁਰਸ਼ ਉਵੇਂ ਹਾਜੀ ਹੁੰਦੇ ਨੇ। ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਨੇ ਉਹ ਹਾਜੀਆਂ ਵਰਗਾ ਜਿਹੜਾ ਸਰੂਪ ਹੈ, ਬਾਣਾ ਹੈ, ਉਹ ਬਾਣਾ ਧੰਨ ਗੁਰੂ ਕਲਗੀਧਰ ਪਿਤਾ ਜੀ ਨੇ ਸਿਲਵਾ ਲਿਆ।
ਬਾਨੋ ਨੀਲ ਭੇਸ ਖਿੰਡਵਾਈ।
ਨੀਲੇ ਰੰਗ ਦਾ ਉਹ ਬਾਣਾ ਸੀ ਤੇ ਉਹ ਬਾਣਾ ਮਹਾਰਾਜ ਜੀ ਨੇ ਸਿਲਵਾਇਆ ਹੈ। ਉਹ ਬਾਣਾ ਪਾ ਕੇ ਜਿਹੜੇ ਮਹਾਰਾਜ ਜੀਆਂ ਦੇ ਕੇਸ ਨੇ, ਮਹਾਰਾਜ ਜੀ ਨੇ ਪਿੱਛੇ ਪਾਸੇ ਨੂੰ ਖਿਲਾਰ ਕੇ ਉੱਪਰ ਇੱਕ ਛੋਟਾ ਜਿਹਾ ਕੱਪੜਾ ਮਹਾਰਾਜ ਜੀ ਨੇ ਸਿਰ ਵਿੱਚ ਬੰਨ੍ਹ ਲਿਆ ਹੈ।
ਤਿਮ ਸਿੱਖਨ ਬਾਨੇ ਬਣਵਾਏ।
ਤੇ ਜਿਹੜੇ ਨਾਲ ਦੇ ਸਿੱਖ ਨੇ ਨਾ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ, ਉਹਨਾਂ ਨੇ ਵੀ ਹਾਜੀਆਂ ਵਾਲਾ ਵੇਸ਼ ਧਾਰਨ ਕਰ ਲਿਆ। ਗਨੀ ਖਾਨ ਤੇ ਨਬੀ ਖਾਨ ਪਹਿਲੇ ਤੇ ਮੁਸਲਮਾਨ ਸੀ, ਇਸ ਲਈ ਉਹਨਾਂ ਨੂੰ ਲੋੜ ਨਹੀਂ ਪਈ, ਲੇਕਿਨ ਜਿਹੜੇ ਬਾਕੀ ਦੇ ਸਿੱਖ ਸੀ ਉਹਨਾਂ ਨੇ ਉਹੀ ਵੇਸ਼ ਧਾਰਨ ਕਰ ਲਿਆ।
ਫੜ ਸਤਾਵੇ ਪਠਾਨ ਪਏ ਰਾਹੇ।
ਕਹਿੰਦੇ ਹੁਣ ਉਹਨਾਂ ਨੇ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀਆਂ ਨੂੰ ਉੱਚ ਦੇ ਪੀਰ ਬਣਾ ਕੇ ਅਗਲੇ ਦਾ ਰਸਤਾ, ਅੱਗੇ ਦਾ ਰਸਤਾ ਤੈਅ ਕੀਤਾ।
ਪੀਰ ਉਚ ਕੇ ਕਹਤੇ ਜਾਏ।
ਕਹਿੰਦੇ ਹੇ ਲੋਕੋ, ਉੱਚ ਦਾ ਪੀਰ ਜਾ ਰਿਹਾ ਹੈ, ਦਰਸ਼ਨ ਕਰ ਲੋ, ਉੱਚ ਦਾ ਪੀਰ ਜਾ ਰਿਹਾ ਹੈ। ਇੰਜ ਭਾਈ ਗਨੀ ਖਾਂ ਤੇ ਨਬੀ ਖਾਂ ਆਵਾਜ਼ ਮਾਰਦੇ ਹੋਏ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਨੂੰ ਉਹ ਚੁੱਕ ਕੇ ਅੱਗੇ ਨੂੰ ਵਧ ਰਹੇ ਨੇ।
ਨਬੀ ਗਨੀ ਖਾਂ ਭੀ ਤਹਿ ਨਾਏ।
ਗਨੀ ਖਾਂ ਤੇ ਨਬੀ ਖਾਂ ਉਹ ਵੀ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਨਾਲ ਅੱਗੇ ਨੂੰ ਵਧ ਰਹੇ ਨੇ।
ਤੁਰੇ ਟਲ ਤੋਂ ਮੁਲਤਾਨ ਸਦਾਏ।
ਟੱਲ ਪਿੰਡ ਤੋਂ ਲੈ ਕੇ ਮੁਲਤਾਨ ਪਿੰਡ ਤੱਕ ਇਹ ਜਿਹੜਾ ਸਫ਼ਰ ਹੈ ਇਹਨਾਂ ਨੇ ਤੈਅ ਕੀਤਾ।
ਜਾ ਪਹੁੰਚੇ ਵੈ ਕਨੌਜ ਗਿਰਾਏ।
ਇੱਕ ਕਨੇਚ ਨਾਮ ਦਾ ਪਿੰਡ ਜਿਹੜਾ ਇਤਿਹਾਸ ਵਿੱਚ ਆਇਆ ਹੈ, ਉੱਥੇ ਹੁਣ ਇਹ ਪੁੱਜ ਗਏ ਨੇ।
ਦੋਹਰਾ। ਤਹ ਤਾ ਹੁਤੋ ਮਸਦ ਇਕ, ਫਤਾ ਤਾਹੇ ਸੋ ਨਾਏ।
ਗੁਰੂ ਪਿਆਰਿਓ, ਇਸ ਇਸ ਜਿਹੜਾ ਇਹ ਜਿਹੜਾ ਪਿੰਡ ਸੀ ਨਾ ਕਨੇਚ, ਇਸ ਵਿੱਚ ਇੱਕ ਫਤਿਹ ਮਸੰਦ ਸੀ। ਇਹ ਵੀ ਗੁਰੂ ਘਰ ਦਾ ਸੇਵਕ ਸੀ, ਇਹਨੇ ਗੁਰੂ ਘਰ ਤੋਂ ਬੜਾ ਖਾਧਾ ਸੀ। ਹੁਣ ਮਹਾਰਾਜ ਜੀ ਨੇ ਫਤਿਹ ਜਿਹੜਾ ਮਸੰਦ ਹੈ ਨਾ, ਇਸ ਨੂੰ ਬੁਲਾ ਲਿਆ। ਕਹਿੰਦੇ ਇਸ ਕੋਲ ਬੜੀ ਇੱਕ ਤਗੜੀ ਜੇ ਘੋੜੀ ਸੀ। ਮਹਾਰਾਜ ਜੀ ਨੇ ਇਹਨੂੰ ਬਚਨ ਕੀਤੇ ਕਿ ਆਪਣੀ ਘੋੜੀ ਸਾਨੂੰ ਦੇ ਦੇਵੇ।
ਸਤਿਗੁਰੂ ਕਹਿਓ ਬੁਲਾਏ ਉਸ, ਕਿਮ ਹਮ ਆਗੇ ਪੁਜਾਏ।
ਮਹਾਰਾਜ ਜੀ ਕਹਿਣ ਲੱਗੇ, ਕਹਿੰਦੇ ਫਤਿਆ, ਜਿਹੜਾ ਅੱਗੇ ਦਾ ਰਾਹ ਹੈ ਨਾ, ਬੜਾ ਦੂਰ ਦਾ ਅਸੀਂ ਸਫ਼ਰ ਤੈਅ ਕਰਨਾ ਹੈ, ਤੇ ਜਿਹੜੀ ਤੇਰੀ ਕੋਲ ਘੋੜੀ ਹੈ ਬੜੀ ਤਗੜੀ ਘੋੜੀ ਹੈ, ਇਹ ਘੋੜੀ ਸਾਨੂੰ ਦੇ ਦੇ।
ਚੌਪਈ ਕੋੜੀ ਘਰ ਕੀ ਹਮਕੋ ਦੇ।
ਆਪਣੀ ਜਿਹੜੀ ਤਗੜੀ ਵਾਲੀ ਤੇਰੀ ਘੋੜੀ ਹੈ ਉਹਦੀ ਬੜੀ ਚਰਚਾ ਹੈ, ਉਹ ਘੋੜੀ ਤੂੰ ਸਾਨੂੰ ਦੇ
ਹਮ ਤੁਮ ਦਰਬ ਘਨੀ ਪਰ ਦੇ।
ਤੇ ਅਸੀਂ ਤੈਨੂੰ ਨਿਹਾਲੋ ਨਿਹਾਲ ਕਰ ਦਾਂਗੇ। ਤੇ ਧੰਨ ਗੁਰੂ ਕਲਗੀਧਰ ਪਿਤਾ ਜੀ ਨੇ ਉਹਨੂੰ ਬਚਨ ਕੀਤੇ ਸੀ ਕਿ ਅਸੀਂ ਤੇਰੀ ਘੋੜੀ ਅੱਗੇ ਜਾ ਕੇ ਵਾਪਿਸ ਨੂੰ ਮੋੜ ਵੀ ਦਵਾਂਗੇ, ਕਿਸੇ ਸਿੱਖ ਦੇ ਹੱਥੋਂ ਉਹ ਘੋੜੀ ਵਾਪਿਸ ਨੂੰ ਭੇਜ ਦਾਂਗੇ।
ਬੁਰੇ ਦਿਵਸ ਤੇ ਤਬ ਤੇ ਆਏ।
ਕਹਿੰਦੇ ਇਹੋ ਜਿਹਾ ਉਹ ਭਿਆਨਕ ਸਮਾਂ ਹੈ ਕਿ ਅਸੀਂ ਇੰਨਾ ਲੰਬਾ ਸਫ਼ਰ ਤੈਅ ਕਰਨਾ ਹੈ ਤੇ ਪੈਦਲ ਉਹ ਸਫ਼ਰ ਤੈਅ ਕਰਨਾ ਬੜਾ ਔਖਾ ਹੈ, ਇਸ ਲਈ ਜਿਹੜੀ ਤੇਰੀ ਘਰ ਘੋੜੀ ਖੜੀ ਹੈ ਨਾ ਵਧੀਆ, ਉਹ ਘੋੜੀ ਤੂੰ ਸਾਨੂੰ ਲਿਆ ਕੇ ਦੇ।
ਕਹਿਓ ਕੋੜੀ ਦੇ ਹਮ ਚੜੇ ਫਾਹੇ।
ਲੇਕਿਨ ਜਿਹੜਾ ਫਤਿਹ ਮਸੰਦ ਸੀ ਨਾ, ਉਹਨੇ ਪਾਨਾ ਮਾਰ ਦਿਆ ਮਾਰ ਦਿੱਤਾ। ਕਹਿੰਦਾ ਗੁਰੂ ਜੀ ਜਿਹੜੀ ਘੋੜੀ ਹੈ ਨਾ, ਉਹ ਮੇਰੇ ਪਰੋਣੇ ਲੈ ਕੇ ਗਏ ਨੇ। ਤੇ ਨਾਲ ਹੀ ਨਾਲ ਉਸਨੇ ਇੱਕ ਗੱਲ ਹੋਰ ਕਹੀ, ਮਹਾਰਾਜ ਜੀ ਜੀ ਮੈਂ ਤੁਹਾਨੂੰ ਘੋੜੀ ਦੇ ਦਿੱਤੀ ਤੇ ਜਿਹੜੇ ਮੁਗਲ ਨੇ ਨਾ ਤੁਰਕ, ਇਹਨਾਂ ਨੇ ਮੈਨੂੰ ਫਾਹ ਲਾ ਦੇਣਾ, ਮੈਨੂੰ ਮਾਰ ਦੇਣਾ। ਤਾਂ ਕਹਿੰਦੇ ਨੇ ਇਤਿਹਾਸ ਵਿੱਚ ਬਚਨ ਬੰਦ ਨੇ। ਤਾਂ ਉਸ ਸਮੇਂ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀਆਂ ਨੇ ਬਚਨ ਕੀਤੇ, ਫਤਿਆ, ਜਿਸ ਘੋੜੀ ਨੂੰ ਰੱਖਣ ਲਈ ਤੂੰ ਇਹ ਸਾਨੂੰ ਝੂਠ ਬੋਲਿਆ ਨਾ, ਹੁਣ ਉਹ ਘੋੜੀ ਵੀ ਨਹੀਂ ਰਹੇਗੀ।
ਤਬ ਸਤਿਗੁਰੂ ਐਸੇ ਉਸ ਕਹਿਓ।
ਤਾਂ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਨੇ ਉਸ ਨੂੰ ਇਹ ਬਚਨ ਕੀਤੇ।
ਤੂੰ ਮਰਨੇ ਫਾਹਿਓ ਅਬ ਕਮ ਰਹਿਓ।
ਫਤਿਹ ਮਸੰਦ ਨੇ ਕਿਹਾ ਸੀ ਨਾ ਕਿ ਤੁਰਕ ਮੈਨੂੰ ਫਾਹ ਲਾ ਦੇਣਗੇ, ਤਾਂ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਬਚਨ ਕਰਦੇ ਨੇ ਕਿ ਫਾਹ ਜਿਹੜਾ ਨਾ ਹੁਣ ਤੈਨੂੰ ਹੁਣੇ ਵੀ ਲੱਗਣਾ ਹੈ। ਤੇ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਦੇ ਬਚਨ ਇੰਜ ਪੂਰੇ ਹੋਏ, ਜਿਹੜੀ ਉਹਦੇ ਘਰ ਘੋੜੀ ਖੜੀ ਸੀ ਨਾ, ਉਹਨੂੰ ਸੱਪ ਨੇ ਡੰਗ ਮਾਰਤਾ ਤੇ ਉਸ ਸਮੇਂ ਚਲਾਣਾ ਕਰ ਗਿਆ, ਉਹ ਜਿਹੜਾ ਘੋੜੀ ਸੀ ਨਾ ਉਹ ਮਰ ਗਈ। ਤੇ ਜਿਹੜਾ ਜਿਹੜਾ ਫਤਿਹ ਮਸੰਦ ਸੀ ਨਾ, ਇਸ ਨੂੰ ਬਾਅਦ ਵਿੱਚ ਲਾਹੌਰ ਵਿੱਚ ਜਿਹੜੇ ਤੁਰਕ ਸੀ ਨਾ, ਇਹਨਾਂ ਨੇ ਫਾਹ ਲਗਾਇਆ ਸੀ। ਇਵੇਂ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਦੇ ਬਚਨ ਪੂਰਨ ਹੋਏ ਸੀ।
ਸੋ ਲਾਹੌਰ ਜਾਏ ਫਾਹੇ ਚਰਿਓ।
ਲਾਹੌਰ ਦਾ ਜਿਹੜਾ ਸੂਬੇਦਾਰ ਸੀ, ਉਹਨੇ ਫਤਿਹ ਮਸੰਦ ਨੂੰ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀਆਂ ਦੀ ਸਹਾਇਤਾ ਕਰਨ ਲਈ ਇਹਨੇ, ਕਿਉਂਕਿ ਮਰੀ ਮੜੀਓਂ ਘੋੜੀ, ਭਾਵ ਜਿਸ ਘੋੜੀ ਵਿੱਚ ਬਹੁਤੀ ਜਾਨ ਨਹੀਂ ਸੀ, ਉਹ ਘੋੜੀ ਆ ਕੇ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਨੂੰ ਦਿੱਤੀ ਸੀ, ਲੇਕਿਨ ਮਹਾਰਾਜ ਜੀ ਨੇ ਉਹ ਸਵੀਕਾਰ ਨਹੀਂ ਕੀਤੀ। ਇਸ ਲਈ ਜਿਹੜਾ ਬਾਅਦ ਵਿੱਚ ਲਾਹੌਰ ਦਾ ਸੂਬੇਦਾਰ ਸੀ ਨਾ ਤੁਰਕ, ਉਸਨੇ ਇਸ ਫਤਿਹ ਮਸੰਦ ਨੂੰ ਫਾਹ ਤੇ ਚੜਾਇਆ ਸੀ।
ਸਤਿਗੁਰੂ ਬਚਨ ਨਾ ਉਸ ਤੇ ਟਰਿਓ।
ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਬਚਨ ਦੇ ਪੂਰਨ, ਜਿਵੇਂ ਜੋ ਬਚਨ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਨੇ ਕੀਤੇ, ਉਹ ਬਚਨ ਇਸ ਤਰ੍ਹਾਂ ਪੂਰੇ ਹੋਏ।
ਤੁਰ ਸਤਿਗੁਰ ਜਬ ਆਗੇ ਧਏ।
ਕਹਿੰਦੇ ਹੁਣ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ Uch Da Peer ਬਣੇ ਹੋਏ ਨੇ ਤੇ ਅੱਗੇ ਨੂੰ ਵਧੇ ਨੇ।
ਸਾਏ ਦੁਹਾਰ ਤੁਰਕਨ ਕਿਰਵਏ।
ਕਹਿੰਦੇ ਅੱਗੇ ਕੁਝ ਕੁ ਵੈਰੀਆਂ ਨੇ, ਕੁਝ ਕੁ ਤੁਰਕਾਂ ਨੇ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀਆਂ ਨੂੰ ਘੇਰ ਲਿਆ।
ਕਹੇ ਪੀਰ ਹਮ ਜ਼ਿਆਫਤ ਖਾਏ।
ਕਹਿੰਦੇ ਪੀਰ ਜੀ, ਤੁਸੀਂ ਅੱਜ ਦੀ ਰਾਤ ਸਾਡੇ ਕੋਲ ਕੱਢਣੀ ਹੈ ਤੇ ਸਾਡੇ ਕੋਲ ਲੰਗਰ ਪ੍ਰਸ਼ਾਦਾ ਛਕਣਾ ਹੈ।
ਅਬ ਇੱਕ ਰਾਤ ਇਹਾਂ ਰਹਿ ਜਾਏ।
ਕਹਿੰਦੇ ਤੇ ਇੱਕ ਰਾਤ ਸਾਡੇ ਕੋਲ ਬਤੀਤ ਕਰਕੇ ਫਿਰ ਤੁਸੀਂ ਕੱਲ ਨੂੰ ਅੱਗੇ ਨੂੰ ਚਾਲਾ ਪਾਇਓ।
ਤੋ ਸੈਯਦ ਪਠਾਨ ਹਿਮ ਗਲ ਬਾਮ।
ਕਹਿੰਦੇ ਤੇ ਉਸ ਸਮੇਂ ਭਾਈ ਗਨੀ ਖਾਂ ਤੇ ਭਾਈ ਨਬੀ ਖਾਂ ਨੇ ਇੰਜ ਗੱਲ ਸੰਭਾਲੀ। ਉਹ ਕਹਿਣ ਲੱਗੇ ਤੁਰਕਾਂ ਨੂੰ ਕਿ ਜਿਹੜੇ ਸਾਡੇ ਉੱਚ ਦੇ ਪੀਰ ਨੇ ਨਾ, ਇਹਨਾਂ ਨੇ ਇਹ ਕੁਝ ਖਾਂਦੇ ਨਹੀਂ, ਇਹਨਾਂ ਨੇ ਇਹਨਾਂ ਨੇ ਰੋਜ਼ਾ ਰੱਖਿਆ ਹੋਇਆ ਹੈ, ਇਹ ਕੁਝ ਬਾਹਰ ਦਾ ਜਿਹੜਾ ਕੁਝ ਛਕਦੇ ਨਹੀਂ ਨੇ।
ਪੀਰ ਹਮਾਰੇ ਰੋਜੋ ਮੁਦਾਮ।
ਪੀਰ ਹਮਾਰਾ ਰੋਜ਼ਾ ਮੁਦਾਮ, ਜਿਹੜੇ ਸਾਡੇ ਪੀਰ ਨੇ ਨਾ, ਇਹ ਰੋਜ਼ੇ ਵਿੱਚ ਨੇ, ਬਾਹਰ ਦਾ ਕੁਝ ਛਕਦੇ ਨਹੀਂ, ਭਾਵ ਦਿਨ ਦਾ ਕੁਝ ਵੀ ਨਹੀਂ ਖਾਂਦੇ।
ਇਕ ਜੋ ਸੇਤੀ ਰੋਜੋ ਖੋਲੇ।
ਕਹਿੰਦੇ ਰੋਜ਼ ਇੱਕ ਅੰਨ ਦਾ ਦਾਤਾ ਮੁਖ ਵਿੱਚ ਪਾ ਕੇ ਜਿਹੜਾ ਆਪਣਾ ਰੋਜ਼ਾ ਹੈ ਨਾ, ਉਹ ਖੋਲਦੇ ਨੇ। ਇੰਜ ਭਾਈ ਗਨੀ ਖਾਨ ਤੇ ਨਬੀ ਖਾਨ ਨੇ ਉਸ ਸਮੇਂ ਤੁਰਕਾਂ ਦੇ ਸਾਹਮਣੇ ਗੱਲ ਸਾਂਭੀ।
ਪਰ ਤਸਬੀਹ ਮੁਖੋ ਥੋੜੇ ਬੋਲੇ।
ਭਾਈ ਗਨੀ ਖਾਨ ਤੇ ਨਬੀ ਖਾਨ ਕਹਿਣ ਲੱਗੇ, ਕਹਿੰਦੇ ਜਿਹੜੇ ਸਾਡੇ ਪੀਰ ਹਨ ਨਾ, ਉੱਚ ਦੇ ਪੀਰ, ਇਹ ਮੁਖੋਂ ਕੁਝ ਬਹੁਤਾ ਬੋਲਦੇ ਵੀ ਨਹੀਂ, ਹੱਥ ਵਿੱਚ ਮਾਲਾ ਫੜੀ ਹੁੰਦੀ ਹੈ ਤੇ ਬਸ ਮਾਲਾ ਹੀ ਫੇਰਦੇ ਰਹਿੰਦੇ ਨੇ, ਮੁਖੋਂ ਕੋਈ ਜ਼ਿਆਦਾ ਬਚਨ ਨਹੀਂ ਕਰਦੇ।
ਔਰ ਮੁਰੀਦ ਖਾਏ ਜਾਏ ਜ਼ਰੂਰ।
ਤਾਂ ਜਿਹੜੇ ਤੁਰਕ ਸੀ, ਵੈਰੀ ਸੀ, ਉਹਨੇ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਤੇ ਭਾਈ ਮਾਨ ਸਿੰਘ ਜੀ ਨੂੰ ਕਹਿਣ ਲੱਗੇ, ਕਹਿੰਦੇ ਤੁਸੀਂ ਸਾਡੇ ਕੋਲੋਂ ਜ਼ਰੂਰ ਅੰਨ ਛਕ ਕੇ ਜਾਣਾ ਹੈ, ਸਾਡੇ ਕੋਲ ਰਾਤ ਬਤੀਤ ਕਰਕੇ ਜਾਣੀ ਹੈ।
ਵਿਧੀ ਬਨਾਈ ਐਸ ਸਹੂਰ।
ਗੁਰੂ ਪਿਆਰਿਓ, ਹੁਣ ਇੱਥੇ ਧੰਨ ਗੁਰੂ ਕਲਗੀਧਰ ਸਾਹਿਬ ਪਿਤਾ ਮਹਾਰਾਜ ਜੀ ਇਹੋ ਜਿਹਾ ਕੋਤਕ ਵਰਤਾਉਣਗੇ। ਖਾਲਸੇ ਦੇ ਮਨ ਵਿੱਚ ਚਿੰਤਾ ਆਈ, ਮਹਾਰਾਜ ਜੀ ਅਸੀਂ ਕਿਵੇਂ ਤੁਰਕਾਂ ਨਾਲ, ਮੁਗਲਾਂ ਨਾਲ, ਮੁਸਲਮਾਨਾਂ ਦੇ ਹੱਥ ਦਾ ਕਿਵੇਂ ਖਾਵਾਂਗੇ, ਇਹਨਾਂ ਨਾਲ ਕਿਵੇਂ ਬੈਠ ਕੇ ਖਾਵਾਂਗੇ। ਹੁਣ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਇੱਥੇ ਇਹੋ ਜਿਹਾ ਮਹਾਨ ਕੋਤਕ ਵਰਤਾਉਂਦੇ ਨੇ।
ਦੋਹਰਾ। ਤੋ ਸਿੱਖਨ ਭੋ ਖਾਇਓ, ਅਬ ਹਮ ਕੀ ਭਵਗ ਹਵਾਲ।
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਤੇ ਭਾਈ ਮਾਨ ਸਿੰਘ ਜੀ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਨੂੰ ਬੇਨਤੀ ਕਰਦੇ ਨੇ, ਕਹਿੰਦੇ ਮਹਾਰਾਜ ਜੀ ਹੁਣ ਅਸੀਂ ਤੁਰਕਾਂ ਦੇ ਹੱਥ ਦਾ ਕਿਵੇਂ ਖਾਵਾਂਗੇ, ਇਹ ਕਿਵੇਂ ਗੱਲ ਹੋਵੇਗੀ?
ਅਬ ਧਰਮ ਹਮਾਰੋ ਕਿਮ ਰਹੇ, ਗੁਰ ਸੋ ਓ ਜਗ ਨਾਲ।
ਮਹਾਰਾਜ ਜੀ ਜੇ ਅਸੀਂ ਇਹਨਾਂ ਤੁਰਕਾਂ ਦੇ ਹੱਥ ਦਾ ਖਾ ਲਿਆ, ਫਿਰ ਜਿਹੜਾ ਸਾਡਾ ਧਰਮ ਹੈ ਉਹ ਭ੍ਰਸ਼ਟ ਹੋ ਜਾਵੇਗਾ, ਸਾਡਾ ਧਰਮ ਬਚ ਜਾਵੇਗਾ।
ਚੌਪਈ। ਤੋ ਸਤਿਗੁਰੂ ਗੁਣ ਦਿਓ ਫੁਰਮਾਏ।
ਕਹਿੰਦੇ ਉਸ ਸਮੇਂ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀਆਂ ਨੇ ਉਹਨਾਂ ਨੂੰ ਬਚਨ ਕੀਤੇ।
ਲਿਓ ਸਰਬ ਲੋਕ ਕਰਦ ਫਿਰਾਏ।
ਮਹਾਰਾਜ ਜੀ ਕਹਿਣ ਲੱਗੇ, ਕਹਿੰਦੇ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ, ਜਦੋਂ ਤੁਸੀਂ ਤੁਰਕਾਂ ਕੋਲ ਲੰਗਰ ਛਕਣ ਲੱਗੋਗੇ ਨਾ, ਤੇ ਉਸ ਵਿੱਚ ਸਰਬ ਲੋਹ ਦੀ ਕਰਦ ਭਾਵ ਕਿਰਪਾਨ ਜਿਹੜੀ ਭੇਟਾ ਕਰਦੇ ਹੋ।
ਜੋਰ ਜ਼ੁਲਮ ਸੰਗ ਤੁਰਕ ਨਾ ਹੋਏ।
ਕਹਿੰਦੇ ਉਹਨਾਂ ਨੂੰ ਸਮਝਾਉਂਦੇ ਨੇ, ਕਹਿੰਦੇ ਗੁਰੂ ਪਿਆਰਿਓ, ਜੇ ਕਿਸੇ ਦਾ ਕੋਈ ਜ਼ੋਰ ਕਰਕੇ ਕਿਸੇ ਦੇ ਉੱਪਰ ਭਾਵ ਜਿਵੇਂ ਕਿਸੇ ਸਿੰਘ ਨੂੰ ਕੋਈ ਫੜ ਕੇ ਜ਼ਬਰਦਸਤੀ ਉਹਦੇ ਕੇਸ ਕੱਟ ਲਵੇਗਾ ਨਾ, ਤੇ ਕਹਿੰਦੇ ਉਹਦਾ ਧਰਮ ਭ੍ਰਸ਼ਟ ਨਹੀਂ ਹੋਵੇਗਾ। ਜੇ ਜ਼ਬਰ ਨਾਲ ਕੋਈ ਕਿਸੇ ਦਾ ਧਰਮ ਬਦਲਦਾ ਹੈ, ਉਹਦਾ ਧਰਮ ਭ੍ਰਸ਼ਟ ਨਹੀਂ ਹੁੰਦਾ।
ਤੋਹੋਂ ਤੁਰਕ ਸੰਗ ਤੁਰਕਨੀ ਹੋਏ।
ਕਹਿੰਦੇ ਤੁਹਾਡਾ ਧਰਮ ਤਾਂ ਹੀ ਭ੍ਰਸ਼ਟ ਹੋਵੇਗਾ ਜੇ ਤੁਸੀਂ ਕਿਸੇ ਤੁਰਕਨੀ ਦਾ ਸੰਗ ਕਰੋਗੇ, ਭਾਵ ਕਾਮ ਦੀ ਵਾਸ਼ਨਾ ਵਿੱਚ ਅੰਨੇ ਹੋ ਕੇ ਕਿਸੇ ਇਸਤਰੀ ਦਾ ਤੁਸੀਂ ਸੰਗ ਕਰੋਗੇ, ਤਾਂ ਉਸ ਸਮੇਂ ਤੁਹਾਡਾ ਧਰਮ ਭ੍ਰਸ਼ਟ ਹੋਵੇਗਾ। ਲੇਕਿਨ ਜੇ ਜ਼ਬਰਦਸਤੀ ਕੋਈ ਚਾਵੇ, ਕੋਈ ਤੁਹਾਨੂੰ ਫੜ ਕੇ ਤੁਹਾਡੇ ਮੂੰਹ 'ਚ ਤੰਬਾਕੂ ਪਾ ਦੇਵੇ ਜਾਂ ਤੁਹਾਡੇ ਕੋਈ ਕੇਸ ਵੱਢ ਦੇਵੇ, ਉਹ ਤੁਹਾਡਾ ਧਰਮ ਭ੍ਰਸ਼ਟ ਨਹੀਂ ਕਰ ਸਕਦਾ।
ਇੱਕ ਔਰ ਗੱਲ ਕਰਤ ਪਤਿਆਇਓ।
ਕਹਿੰਦੇ ਇੰਜ ਕਰਕੇ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀਆਂ ਨੇ ਉਹਨਾਂ ਨੂੰ ਸਮਝਾਉਣਾ ਕੀਤਾ।
ਭਲੇ ਬਾਂਧ ਕੁਛ ਖਾਣਾ ਲਾਇਓ।
ਮਹਾਰਾਜ ਜੀ ਕਹਿਣ ਲੱਗੇ, ਕਹਿੰਦੇ ਗੁਰੂ ਪਿਆਰਿਓ, ਜੇ ਤੁਹਾਡਾ ਮਨ ਹਜੇ ਵੀ ਨਹੀਂ ਰੀਝਿਆ ਨਾ, ਜੇ ਤੁਹਾਨੂੰ ਹਜੇ ਵੀ ਲੱਗਦਾ ਤੁਹਾਡਾ ਧਰਮ ਭ੍ਰਸ਼ਟ ਹੋ ਜਾਵੇਗਾ, ਤੁਸੀਂ ਉੱਥੇ ਜੋ ਵੀ ਕੁਝ ਲੰਗਰ ਛਕੋਗੇ ਉਹ ਇੱਕ ਪੋਥੀ ਵਿੱਚ ਬੰਨ੍ਹ ਕੇ ਮੇਰੇ ਵਾਸਤੇ ਲਿਆਵੋ, ਮੈਂ ਕੱਲ ਸਵੇਰ ਨੂੰ ਉਹ ਲੰਗਰ ਛਕਾਂਗਾ।
ਜੇ ਤੁਮਰੇ ਕੁਝ ਮਨ ਸੰਕਾਏ।
ਕਹਿੰਦੇ ਜੇ ਫੇਰ ਵੀ ਤੁਹਾਡੇ ਮਨ ਵਿੱਚ ਕੋਈ ਸ਼ੰਕਾ ਹੈ,
ਪੰਜ ਚੁੱਬੇ ਲਿਓ ਅੰਮ੍ਰਿਤਸਰ ਲਾਏ।
ਕਹਿੰਦੇ ਤਾਂ ਫਿਰ ਅੰਮ੍ਰਿਤਸਰ ਸਾਹਿਬ ਜਾ ਕੇ ਨਾ ਪੰਜ ਚੁੱਬੇ ਸਰੋਵਰ ਵਿੱਚ ਲਾ ਆਇਓ, ਤਾਂ ਤੁਹਾਡੇ ਜਿਹੜਾ ਤੁਹਾਡੇ ਮਨ ਦਾ ਜਿਹੜਾ ਸ਼ੰਕਾ ਹੈ ਉੱਥੇ ਮਿਟ ਜਾਵੇਗਾ।
ਸੋ ਔਰ ਸਿੱਖਨ ਕਰ ਲਈ।
ਗੁਰੂ ਪਿਆਰਿਓ, ਆਹ ਜਿਹੜੀ ਸਰੋਵਰ ਦੀ ਮਾਨਤਾ ਹੈ, ਅੱਜ ਕਈ ਜਿਹੜੇ ਨੇ ਸਰੋਵਰ ਤੇ ਤਰਕ ਤਰਕ ਕਰਦੇ ਨੇ, ਕਹਿੰਦੇ ਜੀ ਸਰੋਵਰ ਤੇ ਇਸ਼ਨਾਨ ਕਰਨ ਨਾਲ ਕੁਝ ਨਹੀਂ ਹੁੰਦਾ। ਅੱਜ ਦੇ ਸਮੇਂ ਵਿੱਚ ਨਵੇਂ ਬਣੇ ਹੋਏ ਵਿਦਵਾਨ, ਜੇ ਸਾਇੰਸ ਪੜ੍ਹੀਏ ਨਾ ਤੇ ਸਾਇੰਸ ਵੀ ਕਹਿੰਦੀ ਹੈ ਕਿ ਵਾਟਰ ਦੇ ਜਿਹੜੇ ਮੋਲੀਕਿਊਲਸ ਨੇ ਨਾ, ਉਹਦੇ ਪਦਾਰਥ ਨੇ, ਉਹ ਜਿਹੜਾ ਕੋਲ ਕਾ ਜਿਹੜਾ ਇਨਵਾਇਰਨਮੈਂਟ ਹੈ ਉਹਨੂੰ ਕੈਚ ਕਰਦਾ ਹੈ। ਤੇ ਇੰਜ ਕਰਕੇ ਨਵੇਂ ਹੀ ਵਿਦਵਾਨ ਬਣੇ ਹੋਏ ਆਪਣੇ ਹੀ ਧਰਮ ਦਾ ਖੰਡਨ ਕਰਨ ਵਾਸਤੇ ਜਿਹੜੀ ਸਟੇਜ ਸਾਨੂੰ ਗੁਰੂ ਦੀ ਉਸਤਤ ਕਰਨ ਲਈ ਮਿਲੀ ਹੈ, ਉਸ ਉਸ ਸਟੇਜ ਤੇ ਬੈਠ ਕੇ ਗੁਰੂ ਦਾ ਖੰਡਨ ਕਰਨਾ ਕਿਵੇਂ ਦੇ ਅਸੀਂ ਪੁੱਤ ਹਾਂ। ਪਿਓ ਨੇ ਸਾਨੂੰ ਸਟੇਜ ਦਿੱਤੀ ਕਿ ਅਸੀਂ ਉਹਦੀ ਉਸਤਤ ਕਰੀਏ ਅਕਾਲ ਪੁਰਖ ਪਰਮੇਸ਼ਰ ਦੀ, ਤੇ ਅਸੀਂ ਉਸੇ ਸਟੇਜ ਤੋਂ ਬੈਠ ਕੇ ਆਪਣੇ ਗੁਰੂ ਦਾ ਖੰਡਨ ਕਰਦੇ ਹਾਂ।
ਤੁਰਕਨ ਕਹੀ ਕਿਮ ਕਰਦ ਛੋਈ।
ਤਾਂ ਫਿਰ ਜਿਹੜੇ ਸਿੰਘ ਸੀ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ, ਉਹਨਾਂ ਨੇ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀਆਂ ਦਾ ਬਚਨ ਮੰਨ ਕੇ ਲੰਗਰ ਛਕਣ ਲਈ ਗਏ ਨੇ ਤੇ ਉੱਥੇ ਭਾਈ ਗਨੀ ਖਾਨ ਤੇ ਨਬੀ ਖਾਨ ਨੂੰ ਇੱਕ ਥਾਲ ਦੇ ਦਿੱਤਾ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਨੂੰ ਇੱਕ ਥਾਲ ਦੇ ਦਿੱਤਾ, ਭਾਈ ਮਾਨ ਸਿੰਘ ਜੀ ਦੇ ਨਾਲ ਇੱਕ ਤੁਰਕ ਬੈਠ ਗਏ ਇੱਕੋ ਥਾਲ ਦੇ ਵਿੱਚ ਲੰਗਰ ਛਕਣ ਲਈ। ਹੁਣ ਭਾਈ ਮਾਨ ਸਿੰਘ ਜੀ ਲਈ ਬੜਾ ਔਖਾ ਸਮਾਂ ਆ ਗਿਆ। ਗਨੀ ਖਾਨ ਤੇ ਨਬੀ ਖਾਨ ਨੂੰ ਕਿਰਪਾਨ ਭੇਟ ਕਰਨ ਦੀ ਲੋੜ ਨਹੀਂ ਸੀ, ਉਹ ਪਹਿਲੇ ਦੇ ਮੁਸਲਮਾਨ ਸੀ। ਭਾਈ ਦਇਆ ਸਿੰਘ ਤੇ ਧਰਮ ਸਿੰਘ ਨੇ ਕਿਰਪਾਨ ਭੇਟ ਕਰ ਲਈ। ਹੁਣ ਭਾਈ ਮਾਨ ਸਿੰਘ ਜਦੋਂ ਕਿਰਪਾਨ ਭੇਟ ਕਰਨ ਲੱਗੇ ਨਾ, ਤਾਂ ਜਿਹੜਾ ਉਹਨਾਂ ਨਾਲ ਤੁਰਕ ਬੈਠੇ ਸੀ ਉਹਨੇ ਰੌਲਾ ਪਾ ਦਿੱਤਾ, ਕਹਿੰਦੇ ਤੁਸੀਂ ਇਹ ਕੀ ਕਰ ਦਿੱਤਾ, ਤੁਸੀਂ ਲੰਗਰ ਨੂੰ ਅਸ਼ੁੱਧ ਕਰ ਦਿੱਤਾ।
ਕਹੀ ਪਠਾਨ ਸ਼ਰਾ ਅਈ ਨਹੀਂ।
ਕਹਿੰਦੇ ਤੁਸੀਂ ਇਹ ਕਿਹੜੀ ਨਵੀਂ ਮਰਿਆਦਾ ਜਿਹੜੀ ਤੋਰ ਬੈਠੇ ਹੋਏ, ਕਿਹੜੀ ਨਵੀਂ ਮਰਿਆਦਾ ਤੁਸੀਂ ਬਣਾਈ ਹੈ।
ਧਰਮ ਕੀਓ ਅਬ ਹਾਜੀਅਨ ਮਈ।
ਤਾਂ ਉਸ ਸਮੇਂ ਭਾਈ ਗਨੀ ਖਾਨ ਤੇ ਨਬੀ ਖਾਨ ਨੇ ਕਿਹਾ, ਕਹਿੰਦੇ ਤੁਰਕਾਂ ਨੂੰ ਬਚਨ ਕੀਤਾ, ਕਹਿੰਦੇ ਜਿਹੜੇ ਸਾਡੇ ਹਾਜੀ ਸਾਹਿਬ ਨੇ ਨਾ ਸਾਧੂ ਮਹਾਂਪੁਰਸ਼ ਹਨ, ਤੇ ਸਾਧੂ ਮਹਾਂਪੁਰਸ਼ ਆਪਣੀ ਮੌਜ ਤੇ ਕੋਈ ਨਾ ਕੋਈ ਨਵੀਂ ਮਰਿਆਦਾ ਤੋਰਦੇ ਨੇ, ਤੇ ਸਾਡੇ ਜਿਹੜੇ Uch Da Peer ਨੇ ਇਹਨਾਂ ਨੇ ਇੱਕ ਨਵੀਂ ਮਰਿਆਦਾ ਤੋਰੀ ਹੈ ਕਿ ਜਦ ਵੀ ਲੰਗਰ ਛਕਣਾ ਹੈ ਉਸ ਵਿੱਚ ਕਿਰਪਾਨ, ਸਰਬਲੋਹ ਦੀ ਕਿਰਪਾਨ ਭੇਟ ਕਰਨੀ ਹੈ। ਗੁਰੂ ਪਿਆਰੋ, ਇਹਨਾਂ ਨੇ ਝੂਠ ਨਹੀਂ ਬੋਲਿਆ, ਇਹ ਮਹਾਰਾਜ ਜੀ ਨੇ ਮਰਿਆਦਾ ਖਾਲਸੇ ਲਈ ਬਣਾਈ ਸੀ, ਇਹਨਾਂ ਨੇ ਉਹੀ ਮਰਿਆਦਾ ਉੱਥੇ ਤੁਰਕਾਂ ਨੂੰ ਦੱਸੀ।
ਰਾਤ ਖੋਲੇ ਕਰ ਦੇਖਿਓ ਖਾਣਾ।
ਕਹਿੰਦੇ ਹੁਣ ਜਿਹੜਾ ਖਾਲਸਾ ਹੈ ਨਾ, ਉੱਥੇ ਰਾਤ ਨੂੰ ਲੰਗਰ ਛਕ ਕੇ ਜਿਹੜਾ ਕੁਝ ਕੁ ਲੰਗਰ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀਆਂ ਲੈ ਕੇ ਆਇਆ।
ਕੜਾਹ ਚਾਵਲ ਦਿਖ ਮਨ ਪਤਿਆਨਾ।
ਹੁਣ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀਆਂ ਨੇ ਇਹੋ ਜਿਹਾ ਕੌਤਕ ਵਰਤਾਇਆ ਕਿ ਜਦੋਂ ਧੰਨ ਗੁਰੂ ਕਲਗੀਧਰ ਸਾਹਿਬ ਮਹਾਰਾਜ ਜੀ ਕੋਲ ਆ ਕੇ ਉਹ ਖੋਲਦੇ ਨਾ ਨਾ ਆਪਣੀ ਪੋਟਲੀ, ਤੇ ਉਸੇ ਜਿਹੜਾ ਉਹਨਾਂ ਨੇ ਰਾਤ ਨੂੰ ਲੰਗਰ ਛਕਿਆ ਸੀ, ਉਹ ਲੰਗਰ ਜਦੋਂ ਆ ਕੇ ਖੋਲਿਆ ਤੇ ਵਿੱਚੋਂ ਕੜਾਹ ਤੇ ਚਾਵਲ ਨਿਕਲਿਆ। ਕਹਿੰਦੇ ਤਿੰਨਾਂ ਸਿੰਘਾਂ ਦਾ ਮਨ ਬੜਾ ਪ੍ਰਸੰਨ ਹੋਇਆ ਕਿ ਕਿ ਅਸੀਂ ਜੋ ਕੁਝ ਖਾ ਕੇ ਆਇਆ ਉਹੀ ਨਾਲ ਲੈ ਕੇ ਆਇਆ, ਤੇ ਇੱਥੇ ਆ ਕੇ ਇਹ ਕੜਾਹ ਤੇ ਚਾਵਲ ਦਾ ਰੂਪ ਇਹੋ ਜਿਹਾ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਨੇ ਵਰਤਾਰਾ ਕੀਤਾ।
ਮੁਹਾਂ ਤੇ ਮੋਹੀ ਗਏ।
ਉਹਨਾਂ ਦਾ ਜਿਹੜਾ ਆਪਣੇ ਮਨ ਵਿੱਚ ਜਿਹੜਾ ਸ਼ੰਕਾ ਸੀ ਨਾ ਕਿ ਅਸੀਂ ਤੁਰਕਾਂ ਨਾਲ ਖਾਧਾ ਹੈ, ਉਹ ਉਹਨਾਂ ਦਾ ਸ਼ੰਕਾ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀਆਂ ਨੇ ਦੂਰ ਕਰ ਦਿੱਤਾ।
ਝਟਪੁਰ ਲੰਮੀ ਲੰਘ ਭਗਤੇ ਠਏ।
ਕਹਿੰਦੇ ਹੁਣ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀ ਅੱਗੇ ਨੂੰ ਵੱਧ ਕੇ ਅੱਗੇ ਜਿਹੜਾ ਭਗਤਾ ਹੈ ਉਹਦੇ ਘਰ ਗ੍ਰਹਿ ਵਿਖੇ ਰਹਿੰਦੇ ਹੋਏ ਮਹਾਰਾਜ ਜੀ ਹੁਣ ਅੱਗੇ ਨੂੰ ਵਧਣਗੇ। ਹੁਣ ਅੱਗੇ ਦਾ ਇਤਿਹਾਸ ਕਿਵੇਂ ਮਹਾਰਾਜ ਜੀ ਦੀਨੇ ਕਾਂਗੜ ਤੋਂ ਹੁੰਦਿਆਂ ਹੋਇਆ ਅੱਗੇ ਨੂੰ ਵਧਦੇ ਹੋਏ ਨੇ। ਤੇ ਪਰਸੋਂ ਛੋਟੇ ਸਾਹਿਬਜ਼ਾਦਿਆਂ ਦਾ ਜਿਹੜਾ ਸ਼ਹੀਦੀ ਦਿਹਾੜਾ ਹੈ, ਉਸ ਦੀ ਕਥਾ ਜਿਹੜੀ ਆਪ ਜੀਆਂ ਨੇ ਸ਼ਰਵਣ ਕਰਨੀ ਹੈ। ਹੁਣ ਕੱਲ੍ਹ ਦਾ ਇਤਿਹਾਸ ਜਿਹੜਾ ਹੈ ਲਖਮੀ ਲਖਮੀਰ ਦੇ ਪਾਸ ਡੇਰੇ ਧੰਨ ਗੁਰੂ ਕਲਗੀਧਰ ਪਿਤਾ ਸਾਹਿਬ ਮਹਾਰਾਜ ਜੀਆਂ ਦੇ, ਤੇ ਅੱਗੇ ਜਿਹੜਾ ਇਤਿਹਾਸ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਾ, ਉਹ ਹੁਣ ਆਪਣੇ ਆਪ ਜੀ ਨੇ ਕੱਲ੍ਹ ਤੇ ਪਰਸੋਂ ਸ਼ਰਵਣ ਕਰਨਾ ਹੈ।
ਦੋਹਰਾ।
ਤੋ ਸ੍ਰੀ ਸਤਿਗੁਰ ਤੁਰ ਪੁਜੇ ਕਾਂਗੜ ਤਪੇ ਜਾਏ, ਦੀਨੇ ਕੀ ਡਿਗ ਪਿੰਡ ਮਲੇ ਉਦ ਲਖਮੀਰ ਤੈ ਗਾਏ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।